ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈਗਾ ਜੀ ਸਵੇਰ ਦਾ ਤੇ ਮੈਂ ਨਹਾ ਲਈ, ਨਹਾ ਕੇ ਆਪਦੇ ਜਿਹੜੇ ਹੈਗੇ ਨੇ ਸਵੇਰ ਦੇ ਕੁਛ ਕੰਮ ਕਰ ਲਏ, ਕੁਛ ਹਜੇ ਰਹਿੰਦੇ ਨੇ। ਤੇ ਅੱਜ ਹੈਗਾ ਕਿਤੇ ਜਾ ਕੇ ਆਉਣਾ। ਅੱਜ ਜਾ ਕੇ ਕਿੱਥੇ ਆਉਣਾ? ਸੰਗਰੂਰ। ਤੇ ਫਿਰ ਤੁਹਾਨੂੰ ਦਿਖਾਉਣੇ ਆ, ਬਾਕੀ ਉੱਥੇ ਜਾ ਕੇ ਦਿਖਾਵਾਂਗੇ ਕੀ ਕੰਮ ਗਏ ਸੀ, ਕਿਉਂ ਗਏ ਸੀ, ਤੇ ਨਾਲੇ ਤੁਹਾਨੂੰ ਕਰਾਉਣੇ ਆ ਸੰਗਰੂਰ ਦੀ ਸੈਰ।
ਲਓ ਜੀ, ਆਪਣਾ ਜ਼ਰੂਰੀ ਕੰਮ ਕਰਨ ਤੋਂ ਬਾਅਦ ਅਸੀਂ ਆ ਗਏ ਸੀਗੇ ਬਾਜ਼ਾਰ 'ਚ। ਬਾਜ਼ਾਰ 'ਚ ਸਭ ਤੋਂ ਪਹਿਲਾਂ ਮੈਨੂੰ ਆਹ ਸ਼ਾਪ ਬਹੁਤ ਵਧੀਆ ਲੱਗੀ। ਇੱਥੇ ਇੰਨੀ ਨਿਊ ਨਿਊ ਵੈਰਾਈਟੀ ਦੇ ਸਲੀਪਰਸ ਸੀਗੇ ਅਤੇ ਮੈਨੂੰ ਤਾਂ ਬਹੁਤ ਪਿਆਰੇ ਲੱਗੇ। ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਇੱਕ ਮਿੰਟ, ਮੈਂ ਕਿਹਾ ਵੀ ਲੈ ਲਈਏ ਕੋਈ ਦੇਖ ਕੇ, ਜੇ ਕੋਈ ਵਧੀਆ ਲੱਗਿਆ ਹੈ ਨਾ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਦੇਖ ਲਓ ਹੈ ਨਾ। ਮੈਂ ਕਿਹਾ ਮੈਂ ਜ਼ਿਆਦਾ ਟਾਈਮ ਨਹੀਂ ਲਗਾਉਂਦੀ ਹੈਗੀ, ਬਸ ਸਿਰਫ ਜਸਟ ਮੈਂ ਕਿਹਾ ਜੇ ਕੋਈ ਪਸੰਦ ਆਇਆ ਮੈਂ ਲੈ ਲੂੰਗੀ। ਇੱਥੇ ਮੈਨੂੰ ਆਹ ਵਾਈਟ ਕਲਰ ਦੀ ਜਿਹੜੀ ਚੱਪਲ ਸੀ ਇਹ ਪਸੰਦ ਆ ਗਈਆਂ ਸੀਗੀਆਂ ਹੈ ਨਾ, ਮੈਨੂੰ ਵਧੀਆ ਲੱਗੀਆਂ ਸੀਗੀਆਂ। ਮੈਂ ਕਿਹਾ ਚਲੋ ਸੋਹਣੀਆਂ ਲੱਗਦੀਆਂ ਨੇ, ਵੈਸੇ ਵੀ ਸਿੰਪਲ ਸੀਗੀਆਂ, ਫਲੈਟ ਸੀਗੀਆਂ ਅਤੇ ਮੈਂ ਕਿਹਾ ਸੋਹਣੀਆਂ ਨੇ, ਮੈਂ ਟਰਾਈ ਕਰਕੇ ਦੇਖੀ ਆ ਅਤੇ ਪੂਰੀਆਂ ਮੇਰੇ ਪੈਰ 'ਚ ਫਿੱਟ ਫਿੱਟ ਜਿਹੀਆਂ ਸੀਗੀਆਂ। ਥੋੜ੍ਹੀ ਜਿਹੀ ਮੈਨੂੰ ਇਹ ਲੱਗਦਾ ਸੀਗਾ ਵੀ ਜਦੋਂ ਚੱਲੂੰਗੀ ਤੁਰੂੰਗੀ ਹੈ ਨਾ, ਥੋੜ੍ਹੀ ਜਿਹੀ ਜਿਹੜੀ ਅੱਡੀ ਆ ਹੈ ਨਾ ਉਹ ਨੀਚੇ ਡਿੱਗੂਗੀ। ਅਤੇ ਉਹ ਕਹਿੰਦੇ ਸੀ ਨਹੀਂ, ਕਹਿੰਦੇ ਠੀਕ ਨੇ, ਵੀ ਜਦੋਂ ਤੁਸੀਂ ਪਾਵੋਗੇ ਹੈ ਨਾ, ਕੁਛ ਟਾਈਮ ਇਹਨਾਂ ਨੂੰ ਯੂਜ਼ ਕਰੋਗੇ ਲੱਥ ਜਾਣਗੀਆਂ। ਪਰ ਐਟ ਏ ਟਾਈਮ ਥੋੜ੍ਹੀਆਂ ਜਿਹੀਆਂ ਛੋਟੀਆਂ ਲੱਗਦੀਆਂ ਸੀਗੀਆਂ ਇਹ। ਅਤੇ ਪਰ ਦੁਕਾਨਦਾਰ ਕਹਿੰਦੇ ਸੀ ਵੀ ਨਹੀਂ ਠੀਕ ਨੇ, ਵੀ ਤੁਸੀਂ ਲੈ ਜਾਓ ਹੈ ਨਾ। ਜਦ ਮੈਂ ਇਹਨਾਂ ਦਾ ਰੇਟ ਪੁੱਛਿਆ ਤਾਂ ਇਹ ਛੇ ਛੇ ਸੌ ਦੀਆਂ ਸੀ, ਸਾਢੇ ਛੇ ਸੌ ਦੀਆਂ ਕਹਿ ਕੇ ਹੈ ਨਾ, ਉਹ ਕਹਿੰਦੇ ਸੀ ਵੀ ਛੇ ਦੀਆਂ ਦੇ ਦਾਂਗੇ ਅਸੀਂ ਤੁਹਾਨੂੰ। ਪਰ ਮੈਨੂੰ ਇਹ ਬਹੁਤ ਜ਼ਿਆਦਾ ਮਹਿੰਗੀਆਂ ਲੱਗੀਆਂ ਹੈ ਨਾ। ਮੈਂ ਕਿਹਾ ਵੀ ਹੈਗੀਆਂ ਤਾਂ ਸਿੰਪਲ ਨੇ, ਸਿੰਪਲ ਮਤਲਬ ਰਬੜ ਜਿਹੀ ਦੀ ਤਰ੍ਹਾਂ ਹੀ ਸੀਗੇ, ਉੱਪਰ ਥੋੜ੍ਹੇ ਥੋੜ੍ਹੇ ਸਟੋਨ ਲੱਗੇ ਹੋਏ ਸੀਗੇ ਅਤੇ ਮੈਨੂੰ ਕਾਫੀ ਜ਼ਿਆਦਾ ਮਹਿੰਗੀਆਂ ਲੱਗੀਆਂ। ਮੈਂ ਕਿਹਾ ਵੀ ਨਹੀਂ, ਵੈਸੇ ਤਾਂ ਪਿਆਰੀਆਂ ਨੇ ਵੀ, ਪਰ ਰੇਟ ਇਹਨਾਂ ਦਾ ਬਹੁਤ ਜ਼ਿਆਦਾ ਦੱਸ ਰਹੇ ਹੋ ਤੁਸੀਂ, ਫਿਰ ਮੈਂ ਲਈਆਂ ਨਹੀਂ ਸੀ। ਉਸ ਤੋਂ ਬਾਅਦ ਜੀ ਅਸੀਂ ਆ ਗਏ ਸੀ ਚੁੰਨੀ ਲਾਲ ਦੇ ਹੈ ਨਾ। ਚੁੰਨੀ ਲਾਲ ਦੇ ਲੱਗੀ ਹੋਈ ਆ ਸੇਲ। ਜਿਹੜੇ ਤਾਂ ਜਾਣਦੇ ਨੇ, ਸੰਗਰੂਰ ਜਾਂਦੇ ਰਹਿੰਦੇ ਨੇ, ਉਹਨਾਂ ਨੂੰ ਤਾਂ ਪਤਾ ਅਤੇ ਵੀ ਆਹ ਦਿਨਾਂ ਦੇ ਵਿੱਚ ਚੁੰਨੀ ਲਾਲ ਦੀ ਜਿਹੜੀ ਦੁਕਾਨ 'ਤੇ ਸੇਲ ਲੱਗੀ ਹੁੰਦੀ ਹੈ। ਅਤੇ ਉੱਥੇ ਮੈਂ ਕੁਛ ਸੂਟ ਦੇਖੇ ਹੈ ਨਾ, ਅਤੇ ਮਤਲਬ ਦੇਖੇ ਅਤੇ ਇੱਕ ਸੂਟ ਹੀ ਲਿਆ ਸੀਗਾ ਸਿੰਪਲ ਜਿਹਾ, ਉਹ ਵੀ ਮਤਲਬ ਘਰ ਵੀਅਰ ਕਰਨ ਵਾਸਤੇ। ਅਤੇ ਵੀ ਕਾ ਸੇਲ ਹੈਗੀ ਸੀਗੀ, ਵਧੀਆ ਸੀ ਵੈਸੇ, ਠੀਕ ਸੀਗੀ ਰੇਟ ਦੇ ਅਕੋਰਡਿੰਗ, ਕੋਈ ਇੰਨਾ ਜ਼ਿਆਦਾ ਵੀ ਨਹੀਂ ਸੀਗਾ। ਉਹ ਕਹਿੰਦੇ ਸੀ ਤੁਹਾਨੂੰ ਵੀ ਇੱਧਰ ਆ ਜਾਓ, ਬੈਠ ਕੇ ਹੋਰ ਵੈਰਾਈਟੀ ਦਿਖਾ ਦਿੰਦੇ ਹਾਂ, ਅਤੇ ਮੈਂ ਕਿਹਾ ਵੀ ਇੰਨਾ ਟਾਈਮ ਤਾਂ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਜੀ ਅਸੀਂ ਆ ਗਏ ਸੀਗੇ ਵਿਸ਼ਾਲ ਮੈਗਾ ਮਾਰਟ 'ਚ ਹੈ ਨਾ, ਅਤੇ ਇੱਥੋਂ ਕੁਛ ਸਮਾਨ ਲੈਣਾ ਸੀਗਾ ਅਤੇ ਇੱਥੋਂ ਮੈਂ ਸ਼ੋਪਿੰਗ ਕਰ ਲੈਣੀ ਹੁੰਦੀ ਹਾਂ ਵਿਸ਼ਾਲ ਦੇ ਵਿੱਚੋਂ, ਇਹ ਮਾਰਟ ਦੇ ਵਿੱਚੋਂ ਅੱਗੇ ਵੀ ਮੈਂ ਸ਼ੋਪਿੰਗ ਕਰਦੀ ਹਾਂ ਹੈ ਨਾ। ਮੈਨੂੰ ਇਹਨਾਂ ਦੇ ਰੇਟ ਵੀ ਠੀਕ ਲੱਗਦੇ ਹੁੰਦੇ ਨੇ ਅਤੇ ਜਿਹੜੇ ਹੈਗੇ ਨੇ ਕੋਈ ਕੱਪੜਾ ਜਾਂ ਕੋਈ ਵੀ ਚੀਜ਼ ਲੈਂਦੇ ਹਾਂ ਹੈ ਨਾ, ਰੇਟ ਦੇ ਅਕੋਰਡਿੰਗ ਉਹਦੀ ਕੁਆਲਿਟੀ ਵੀ ਵਧੀਆ ਹੁੰਦੀ ਆ ਹੈ ਨਾ। ਇੱਥੋਂ ਮੈਂ ਸ਼ੋਪਿੰਗ ਕਰ ਲੈਂਦੀ ਹੁੰਦੀ ਹਾਂ ਅੱਗੇ ਵੀ, ਜਦੋਂ ਸੰਗਰੂਰ ਜਾਂਦੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਹੈ ਨਾ, ਮੈਂ ਲੈ ਲੈਂਦੀ ਹਾਂ। ਅਤੇ ਕੁਛ ਤਾਂ ਰਵਨੀਤ ਦੇ ਲੈਣ ਵਾਲੇ ਸੀਗੇ ਕੱਪੜੇ, ਅਤੇ ਕੁਛ ਮੈਂ ਆਪਣੇ ਹੈ ਨਾ ਨਾਈਟ ਸੂਟ ਲੈਣੇ ਸੀਗੇ ਅਤੇ ਕੁਛ ਜਸਨੀਤ ਦੇ ਲੈਣੇ ਸੀ। ਬਸ ਐਵੇਂ ਕਰਕੇ ਥੋੜ੍ਹਾ ਸਮਾਨ ਲੈਣਾ ਸੀਗਾ ਅਤੇ ਕੁਛ ਲੈਣਾ ਸੀਗਾ ਰਸੋਈ ਵਾਸਤੇ ਜੀ, ਹੈ ਨਾ, ਕਿਉਂਕਿ ਇੱਥੋਂ ਸਾਰਾ ਹੀ ਮਿਲ ਜਾਂਦਾ। ਜਿਹੜੇ ਤਾਂ ਹੁਣ ਜਾਂਦੇ ਰਹਿੰਦੇ ਨੇ ਹੈ ਨਾ, ਉਹਨਾਂ ਨੂੰ ਪਤਾ ਅਤੇ ਵੀ ਆਪਾਂ ਹੈ ਨਾ ਇੱਥੋਂ ਸਾਰੇ, ਵੈਸੇ ਇਹਨਾਂ ਦੇ ਜਿਹੜੇ ਰੇਟ ਨੇ ਉਹ ਵੀ ਚੀਜ਼ ਦੀ ਕੁਆਲਿਟੀ ਦੇ ਅਕੋਰਡਿੰਗ ਮੈਨੂੰ ਠੀਕ ਲੱਗਦੇ ਹੁੰਦੇ ਨੇ ਹੈ ਨਾ, ਵੀ ਜਿਵੇਂ ਉੱਦਾਂ ਦੁਕਾਨਾਂ ਤੋਂ ਲੈਂਦੇ ਹਾਂ, ਵੈਸੇ ਤਾਂ ਆਪਾਂ ਨੂੰ ਦੁਕਾਨਾਂ ਤੋਂ ਵੀ ਲੈ ਲੈਣਾ ਚਾਹੀਦਾ ਅਤੇ ਪਰ ਇੱਥੋਂ ਥੋੜ੍ਹਾ ਜਿਹਾ ਆਸਾਨ ਰਹਿ ਜਾਂਦਾ ਜੀ। ਜਿਵੇਂ ਹੁਣ ਗਰਮੀ ਸੀਗੀ, ਮੇਰੇ ਨਾਲ ਸਾਡੇ ਨਾਲ ਜਸਨੀਤ ਸੀਗੀ ਹੈ ਨਾ, ਫਿਰ ਦੁਕਾਨਾਂ 'ਤੇ ਫਿਰਨਾ ਵੀ ਬਹੁਤ ਔਖਾ ਲੱਗਦਾ ਹੁੰਦਾ ਵੀ ਉੱਥੇ ਸਿਲੈਕਸ਼ਨ ਜਿਹੀ ਕਰਨੀ ਔਖੀ ਹੁੰਦੀ ਹੈ, ਇੱਥੋਂ ਆਪਾਂ ਲੈ ਲੈਂਦੇ ਹਾਂ ਚੀਜ਼। ਤਾਂ ਕਰਕੇ ਹੈ ਨਾ ਮੈਨੂੰ ਵਿਸ਼ਾਲ ਮਾਰਟ 'ਚ ਆ ਕੇ ਵਧੀਆ ਲੱਗਦਾ ਹੁੰਦਾ ਵੀ ਚਲੋ ਠੀਕ ਹੈ। ਅਤੇ ਜਸਨੀਤ ਤਾਂ ਇੱਥੇ ਆ ਕੇ ਆਉਣ ਸਾਰਾ ਬਾਕਟ 'ਤੇ ਕਾਬਜ਼ ਹੋ ਗਈ ਸੀਗੀ, ਇਹਨੂੰ ਤਾਂ ਬਾਕਟ ਮਿਲ ਗਈ ਸੀ ਅਤੇ ਇਹ ਕੁਛ ਥੋੜ੍ਹਾ ਬਹੁਤਾ ਸਮਾਨ ਸੰਦੀਪ ਨੇ ਇਹ 'ਚ ਲੈ ਕੇ ਰੱਖ ਲਿਆ ਸੀਗਾ ਖਾਣ ਪੀਣ ਦਾ, ਅਤੇ ਬਸ ਇਹ ਤਾਂ ਇਹਨੂੰ ਹੀ ਘੜੀਸੀ ਫਿਰਦੀ ਸੀਗੀ ਹੈ ਨਾ। ਉੱਪਰ ਪਹਿਲਾਂ ਮੈਂ ਦੇਖਿਆ ਅਤੇ ਉੱਥੋਂ ਰਵਨੀਤ ਦੀ ਜਿਹੜੀ ਹੈਗੀ ਨੇ ਟੀ ਸ਼ਰਟਸ ਵਗੈਰਾ ਲੈਣੀਆਂ ਨੇ ਹੈ ਨਾ, ਮੈਂ ਕਿਹਾ ਵੀ ਚਲੋ ਉਹ ਲੈ ਲਈਏ ਅਤੇ ਇੱਕ ਜਸਨੀਤ ਦੇ ਕੱਪੜੇ ਲੈ ਲਈਏ ਪਹਿਲਾਂ, ਸਭ ਤੋਂ ਪਹਿਲਾਂ ਇਹ ਕੰਮ ਕਰ ਲਈਏ ਹੈ ਨਾ, ਅਤੇ ਵੀ ਬਾਕੀ ਫੇਰ ਦੇਖਦੇ ਹਾਂ ਨਾ। ਰਸੋਈ ਵਾਲਾ ਜਿਹੜਾ ਪੋਰਸ਼ਨ ਆ ਉਹ ਇਹਨਾਂ ਦਾ ਉੱਪਰ ਆ ਅਤੇ ਜਿੱਥੇ ਰਸੋਈ ਦੇ ਭਾਂਡੇ ਵਗੈਰਾ ਨੇ, ਅਤੇ ਮੈਂ ਕਿਹਾ ਪਹਿਲਾਂ ਆਹ ਕਰ ਲਈਏ। ਵੈਸੇ ਰੇਟ ਵੀ ਠੀਕ ਸੀ, ਦੇਖੋ ਆਹ ਸਾਰੀ ਉਣਾਨਵੇਂ ਰੁਪਏ ਦੀ ਟੀ ਸ਼ਰਟ ਸੀਗੀ ਅਤੇ ਹੈਗੀ ਆ ਵਧੀਆ ਸੀ, ਸਟੱਫ ਸਾਰਾ ਵਧੀਆ ਸੀਗਾ, ਫਾਈਨ ਸੀਗਾ। ਅਤੇ ਆਹ ਪੈਂਟਸ ਸੀਗੀਆਂ ਹੈ ਨਾ, ਇੱਕ ਦੇ ਨਾਲ ਇੱਕ ਫ੍ਰੀ ਸੀਗੀ। ਅਤੇ ਇੱਥੇ ਜਸਨੀਤ ਕਰਦੀ ਸੀ ਤੰਗ ਹੈ ਨਾ, ਇਹ ਜਾ ਜਾ ਕੇ ਅਸੀਂ ਹੁਣ ਬੇਸਮੈਂਟ 'ਚ ਸੀਗੇ ਅਤੇ ਇਹ ਤਾਹਾਂ ਚੜ੍ਹਦੀ ਸੀ ਹੈ ਨਾ ਵੀ ਮੈਂ ਜਾਣਾ, ਹਜੇ ਇਹਦੇ ਪਾਪਾ ਆਏ ਨਹੀਂ ਸੀਗੇ, ਪਾਪਾ ਦੀ ਵੇਟ ਕਰਦੀ ਸੀ। ਚਲੋ ਮੈਂ ਕਿਹਾ ਮੈਂ ਫੇਰ ਹੀ ਹੈ ਨਾ ਚੀਜ਼ਾਂ ਜਿਹੜੀਆਂ ਚੂਜ਼ ਕਰੂੰਗੀ, ਵੀ ਫਿਰ ਇੱਕ ਜਾਣੇ ਦਾ ਧਿਆਨ ਤਾਂ ਬੱਚੇ 'ਤੇ ਹੋਣਾ ਚਾਹੀਦਾ ਜਦ ਬਾਹਰ ਜਾਂਦੇ ਹਾਂ। ਉੱਦਾਂ ਹੁਣ ਇਹ ਗੋਦੀ ਦੇ ਵਿੱਚ ਨਹੀਂ ਰਹਿੰਦੀ, ਪਰ ਫਿਰ ਵੀ ਸਾਨੂੰ ਇਹ ਹੁੰਦਾ ਹੈ ਨਾ ਵੀ ਬਾਹਰ ਦੇਖੋ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਹੈ ਨਾ, ਧਿਆਨ ਤਾਂ ਰੱਖਣਾ ਪੈਂਦਾ। ਜੇ ਅਸੀਂ ਸ਼ੋਪਿੰਗ ਕਰਦੇ ਹਾਂ ਤਾਂ ਇੱਕ ਜਾਣੇ ਦਾ ਧਿਆਨ ਜਸਨੀਤ 'ਤੇ ਹੁੰਦਾ, ਇੱਕ ਜਾਣਾ ਚੀਜ਼ ਅਸੀਂ ਲੈ ਕੇ ਅਤੇ ਫਿਰ ਡਿਸਾਈਡ ਕਰ ਲੈਂਦੇ ਹਾਂ ਹੈ ਨਾ, ਸਿਲੈਕਸ਼ਨ ਕਰ ਲੈਂਦੇ ਹਾਂ। ਅਤੇ ਇੱਥੋਂ ਲੈਣੇ ਸੀਗੇ ਜਸਨੀਤ ਦੇ ਹੈ ਨਾ ਕੱਪੜੇ ਅਤੇ ਵਧੀਆ ਸੀਗੇ ਜੀ, ਇਹਨਾਂ ਦੇ ਵੀ ਬਹੁਤ ਵਧੀਆ ਵਰਾਇਟੀ ਸੀ। ਨੀਚੇ ਵੀ ਹੈ ਨਾ ਫਰਾਕਸ ਵਗੈਰਾ ਤਾਂ ਮੈਂ ਕਿਹਾ ਜਸਨੀਤ ਕੋਲੇ ਪਹਿਲਾਂ ਹੀ ਬਹੁਤ ਜ਼ਿਆਦਾ ਨੇ ਅਤੇ ਵੀ ਹੁਣ ਇਹਨੂੰ ਦੂਸਰੇ ਲੈ ਦਾਂਗੇ ਹੈ ਨਾ, ਵੀ ਟੀ ਸ਼ਰਟਸ ਦੇ ਨਾਲ ਹੈ ਨਾ ਜਿਵੇਂ ਹੁੰਦਾ ਹੈਗਾ ਲੋਅਰ ਟਾਈਪ ਵੀ ਇਸ ਤਰ੍ਹਾਂ ਦੇ ਲੈ ਦਾਂਗੇ, ਕਿਉਂਕਿ ਹੁਣ ਅੱਗੇ ਜਿਹੜਾ ਮੌਸਮ ਆਉਣਾ ਹੈ ਨਾ ਵੀ ਜਾਣੀ ਠੀਕ ਜਿਹਾ ਮੌਸਮ ਆ, ਵੀ ਮੈਂ ਕਿਹਾ ਵੀ ਉਹਦੇ ਵਿੱਚ ਜਿਵੇਂ ਮੱਛਰ ਵਗੈਰਾ ਵੀ ਹੁੰਦਾ ਕਈ ਵਾਰ ਬਾਹਰ, ਅਤੇ ਵੀ ਇਹਨੂੰ ਥੋੜ੍ਹੀ ਜਿਹੀ ਹਲਕੇ ਹਲਕੇ ਜਿਹੇ ਹੈ ਨਾ ਫੁੱਲ ਬਾਜੂ ਵਾਲੇ ਅਤੇ ਪੂਰਾ ਹੈ ਨਾ ਲੋਅਰ ਟਾਈਪ ਹਲਕੇ ਹਲਕੇ ਸਟੱਫ ਦੇ ਵਿੱਚ ਉਹ ਲੈ ਦਾਂਗੇ, ਕਿਉਂਕਿ ਇਸ ਵਾਰ ਪਹਿਲਾਂ ਜਸਨੀਤ ਦੇ ਜਿਹੜੇ ਹੈਗੇ ਨੇ ਘਰ ਫਰਾਕਸ ਵਗੈਰਾ ਹੀ ਜ਼ਿਆਦਾ ਨੇ ਹੈ ਨਾ, ਫਰਾਕਸ ਫਰੂਕਸ ਇਹੋ ਜਿਹਾ ਸੀਗਾ ਅਤੇ ਕੁਛ ਪਿਛਲੇ ਸਾਲ ਵਾਲੇ ਵੀ ਪਏ ਸੀਗੇ ਜ਼ਿਆਦਾ, ਫਿਰ ਮੈਂ ਇਸ ਸਾਲ ਲਏ ਨਹੀਂ ਸੀ ਕਿਉਂਕਿ ਛੋਟੇ ਹੋ ਜਾਂਦੇ ਨੇ ਜੀ ਬੱਚੇ ਦੇ ਹੈ ਨਾ। ਪਿਛਲੇ ਸਾਲ ਕਾਫੀ ਸਾਰਿਆਂ ਨੇ ਹੈ ਨਾ ਰਿਸ਼ਤੇਦਾਰਾਂ ਨੇ ਵੀ ਜਿਹੜੇ ਇਹਨੂੰ ਦੇਖਣ ਆਉਂਦੇ ਸੀਗੇ, ਉਹ ਕਾਫੀ ਕੱਪੜੇ ਇਹਦੇ ਕੋਲ ਇਕੱਠੇ ਹੋਏ ਪਏ ਸੀਗੇ। ਅਤੇ ਹੁਣ ਉਸ ਤੋਂ ਪਹਿਲਾਂ ਉਦੋਂ ਜਦ ਹੈ ਨਾ ਮੇਰੇ ਮਾਮ ਮਾਮਾ ਜੀ ਹੁਣੀ ਆਏ ਸੀਗੇ ਜਾਣ ਤੋਂ ਪਹਿਲਾਂ, ਅਤੇ ਉਦੋਂ ਹੈ ਨਾ ਮਾਮੀ ਜੀ ਹੁਣੀ ਕਾਫੀ ਫਰਾਕਸ ਵਗੈਰਾ ਦੀ ਵੈਰਾਈਟੀ ਦੇ ਗਏ ਸੀਗੇ ਇਹਨੂੰ, ਤਾਂ ਕਰਕੇ ਫਰਾਕਸ ਵੀ ਨਹੀਂ ਸੀਗੀ ਆ ਲਈ ਆ ਹੈਗੀ ਆ, ਅਤੇ ਹੁਣ ਲੈਣੇ ਸੀਗੇ। ਇਹਦੇ ਦੇਖਿਓ ਰੇਟ ਬਿਲਕੁਲ ਠੀਕ ਠੀਕ ਸੀਗੇ, ਕੋਈ ਪੈਂਹਠ ਰੁਪਏ ਦਾ, ਕੋਈ ਇੱਕ ਸੌ ਉਣੰਜਾ ਦਾ ਹੈ ਨਾ। ਜੇ ਆਪਾਂ ਦੁਕਾਨਾਂ 'ਤੇ ਜਾਂਦੇ ਹਾਂ, ਉਹ ਜ਼ਿਆਦਾ ਮੱਥਾ ਜਿਹਾ ਆਪਾਂ ਨੂੰ ਮਾਰਨਾ ਪੈਂਦਾ। ਵੈਸੇ ਲੱਭਣੇ ਵੀ ਸੌਖੇ ਸੀਗੇ। ਲੋਕ ਪੰਜੀਰੀਆਂ ਵਾਸਤੇ ਜਿਹੜਾ ਸਮਾਨ ਸਮੂਨ ਜਾਂ ਇਕੱਠੇ ਗਿਫਟਸ ਵਗੈਰਾ ਦੇਣੇ ਹੁੰਦੇ ਨੇ ਹੈ ਨਾ, ਉਹ ਖਰੀਦੀ ਜਾਂਦੇ ਸੀਗੇ ਇੱਥੋਂ। ਅਤੇ ਟਵਾਈਜ਼ ਵੀ ਬਹੁਤ ਵਧੀਆ ਸੀਗੇ ਅਤੇ ਜਸਨੀਤ ਵਾਸਤੇ ਇੱਕ ਦੋ ਟਵਾਈ ਵੀ ਲੈਣੇ ਸੀਗੇ। ਅਤੇ ਵਧੀਆ ਸੀਗਾ ਜੀ ਸਾਰਾ ਕੁਛ ਰੇਟ ਦੇ ਅਕੋਰਡਿੰਗ। ਅਤੇ ਮੈਂ ਕਿਹਾ ਚਲੋ ਮੈਂ ਤਾਂ ਚੀਜ਼ਾਂ ਖਰੀਦੀਆਂ, ਨਾਲ ਨਾਲ ਮੈਂ ਤੁਹਾਨੂੰ ਵੀ ਦਿਖਾਈ ਜਾਵਾਂ ਹੈ ਨਾ। ਅਤੇ ਆਹ ਚੀਜ਼ਾਂ ਸੀ ਜੀ। ਇੱਧਰ ਹੈਗਾ ਸੀ ਸਟੱਡੀ ਵਾਲਾ ਸਮਾਨ ਜਿਹੜਾ ਹੈਗਾ, ਬੱਚਿਆਂ ਦੀਆਂ ਬੁੱਕਸ, ਨੋਟਬੁੱਕਸ ਵਗੈਰਾ ਹੈ ਨਾ, ਹੋਰ ਜਮੈਟਰੀਸ ਅਤੇ ਆਹ ਸਮਾਨ ਸੀਗਾ। ਅਤੇ ਇੱਧਰ ਆ ਇਹਨਾਂ ਨੇ ਸਰਦੀ ਵਾਲਾ ਪੋਰਸ਼ਨ ਲਗਾ ਰੱਖਿਆ ਸੀਗਾ ਅਤੇ ਸਰਦੀਆਂ ਵਾਲੇ ਵੀ ਕੱਪੜੇ ਸੀ, ਕਿਉਂਕਿ ਜਿਹੜੇ ਗਿਫਟਸ ਵਗੈਰਾ ਦੇਣ ਵਾਸਤੇ ਲੈਂਦੇ ਨੇ ਜਾਂ ਕੋਈ ਫਾ ਬਾਹਰ ਬੂਰ ਜਾਣ ਵਾਸਤੇ ਹੈ ਨਾ ਲੈਂਦੇ ਨੇ ਕੱਪੜੇ, ਅਤੇ ਉਹ ਵੀ ਇਹਨਾਂ ਨੇ ਨਿਊ ਨਿਊ ਵੈਰਾਈਟੀ ਸੀਗੀ ਸਾਰੀ, ਕੋਈ ਵੀ ਐ ਨਹੀਂ ਸੀ ਹੈਗਾ। ਅਤੇ ਵੈਰਾਈਟੀ ਸਾਰੀ ਬਹੁਤ ਸੋਹਣੀ ਲੱਗੀ ਹੈ ਨਾ, ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਅਤੇ ਆਹ ਫਰਾਕਸ ਵਗੈਰਾ ਦੀ ਵੀ ਬਹੁਤ ਸੋਹਣੀ, ਥੋੜ੍ਹੀ ਜਿਹੀ ਵੱਡੀ ਆ, ਮਤਲਬ ਜਿਵੇਂ ਆਪਾਂ ਗਰਲਸ ਕਹਿ ਸਕਦੇ ਹਾਂ ਵੀ ਸੱਤ ਅੱਠ ਸਾਲ ਦੀ ਆ, ਉਹਨਾਂ ਦੀ ਫਰਾਕਸ ਦੀ ਵੈਰਾਈਟੀ ਤਾਂ ਬਹੁਤ ਸੋਹਣੀ ਆਈ ਪਈ ਸੀਗੀ। ਅਤੇ ਜਸਨੀਤ ਨੂੰ ਤਾਂ ਬਸ ਆਹ ਚੀਜ਼ੀਆਂ ਦਿਸਦੀਆਂ ਸੀਗੀਆਂ, ਇਹਨਾਂ ਨੂੰ ਚੱਕ ਚੱਕ ਕਹਿੰਦੀ ਸੀਗੀ ਚੀਜੀ ਚੀਜੀ ਚੀਜੀ। ਅਤੇ ਇੱਥੇ ਸੰਦੀਪ ਦਾ ਧਿਆਨ ਸੀਗਾ ਇਹ 'ਤੇ, ਮੈਂ ਕਿਹਾ ਚਲੋ ਮੈਂ ਹੈ ਨਾ ਲੈ ਲਾਂ ਕੱਪੜੇ ਜਿਹੜੇ ਲੈਣੇ ਨੇ। ਬਾਕੀ ਹੈ ਨਾ ਚਲੋ ਇੱਥੇ ਥੋੜ੍ਹੀ ਜਿਹੀ ਐਂ ਆ ਵੀ ਗਰਮੀ ਦੀ ਕੋਈ ਪ੍ਰੋਬਲਮ ਨਹੀਂ ਸੀਗੀ ਹੈਗੀ, ਏ ਸੀ ਵਗੈਰਾ ਚੱਲਦੇ ਸੀਗੇ, ਸਾਰਾ ਠੀਕ ਸੀਗਾ। ਇੱਥੋਂ ਸ਼ੋਪਿੰਗ ਕਰਨੀ ਥੋੜ੍ਹੀ ਜਿਹੀ ਆਸਾਨ ਹੋ ਜਾਂਦੀ ਆ। ਅਤੇ ਜਿਵੇਂ ਆਪਾਂ ਬਾਹਰ ਤਾਂ ਹਜੇ ਬਹੁਤ ਜ਼ਿਆਦਾ ਗਰਮੀ ਆ, ਹੁਮਸ ਜਿਹੀ ਆ, ਚਲੋ ਆਪਾਂ ਤਾਂ ਐਡਜਸਟ ਕਰ ਲੈਂਦੇ ਹਾਂ ਹੈ ਨਾ, ਬੱਚੇ ਨਾਲ ਐਡਜਸਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਤਾਂ ਬਸ ਅੱਜ ਅਸੀਂ ਸੋਚ ਕੇ ਗਏ ਸੀ ਵੀ ਬਸ ਜ਼ਰੂਰੀ ਕੰਮ ਜਿਹੜਾ ਜਾਣਾ ਉਹ ਕਰਨ ਤੋਂ ਬਾਅਦ ਹੈ ਨਾ ਵਿਸ਼ਾਲ 'ਚ ਜਿਹੜੀ ਸ਼ੋਪਿੰਗ ਕਰਨੀ ਆ ਉਹ ਕਰ ਲਾਂਗੇ। ਦੇਖੋ ਮੈਨੂੰ ਐ ਸੀ, ਮੈਂ ਕਿਹਾ ਜਸਨੀਤ ਦੇ ਲਗਾ ਕੇ ਦੇਖ ਲਾਂ ਵੀ ਠੀਕ ਨੇ ਫਿਟਿੰਗ, ਇਹ ਬਿਲਕੁਲ ਨਹੀਂ ਸੀ ਵੀ ਮੈਨੂੰ ਛੱਡ ਦਿਉ ਹੈ ਨਾ, ਵੀ ਮੈਂ ਤਾਂ ਖੇਡਾਂ ਲੈਣੀਆਂ ਨੇ, ਮੈਂ ਤਾਂ ਟੋਆਏਜ਼ ਲੈਣੇ ਨੇ। ਬਿਲਕੁਲ ਨਹੀਂ ਸੀ ਹੱਥ ਲਾਉਣ ਦਿੰਦੀ ਵੀ ਮੰਮਾ ਪਤਾ ਨਹੀਂ ਮੈਨੂੰ ਕੀ ਕਰਦੇ ਨੇ ਹੈ ਨਾ, ਵੀ ਪਤਾ ਨਹੀਂ ਮੰਮਾ ਮੈਨੂੰ ਚੱਕਣਗੇ। ਇਹਨੂੰ ਐ ਸੀਗਾ, ਇੱਕ ਤਾਂ ਇਹਨੂੰ ਆਹ ਗੱਡੀ ਵੀ ਵਧੀਆ ਲੱਗਦੀ ਸੀਗੀ ਅਤੇ ਇਹ ਇਹ ਇਹਨੂੰ ਇਹ ਸੀਗਾ। ਫਿਰ ਸੰਦੀਪ ਕਹਿੰਦੇ ਵੀ ਆਹ ਵਾਲਾ ਟੋਆਏ ਲੈ ਲਓ, ਵੀ ਇਹ 'ਚ ਕਲਰ ਸਿਲੈਕਟ ਕਰ ਲਓ ਜਿਹੜਾ ਕਰਨਾ ਹੈ ਨਾ। ਇਹ ਕਾਫੀ ਜ਼ਿਆਦਾ ਕਲਰ ਸੀਗੇ ਅਤੇ ਮੈਨੂੰ ਆਹ ਫਰੋਜੀ ਵਾਲਾ ਸੋਹਣਾ ਲੱਗਿਆ ਸੀਗਾ ਕਲਰ। ਅਤੇ ਆਹ ਗੱਡੀ ਇੱਕੋ ਹੀ ਪੀਸ ਰਹਿੰਦਾ ਸੀਗਾ, ਇਹ ਥੋੜ੍ਹਾ ਟੁੱਟਿਆ ਹੋਇਆ ਸੀ, ਲਾਈਟਾਂ ਵਗੈਰਾ ਇਹਦੀਆਂ ਟੁੱਟੀਆਂ ਹੋਈਆਂ ਸੀ, ਬਾਕੀ ਇਹਦੇ ਉੱਪਰ ਹੈ ਨਾ ਮਤਲਬ ਉਹ ਨਹੀਂ ਲੱਗਿਆ ਹੋਇਆ ਸੀ, ਇਹਦੇ ਜਿਹੜੀ ਹੁੰਦੀ ਆ ਬਾਈਂਡਿੰਗ ਜਿਹਾ ਕਰਿਆ ਹੁੰਦਾ। ਫਿਰ ਮੈਂ ਕਿਹਾ ਉਹਨਾਂ ਨੇ ਉੱਥੇ ਨਹੀਂ ਦੇਣਾ ਹੈਗਾ ਇਹ।
ਅਤੇ ਉਸ ਤੋਂ ਬਾਅਦ ਜੀ ਅਸੀਂ ਚਲੇ ਗਏ ਸੀਗੇ ਉੱਪਰ ਅਤੇ ਇੱਥੋਂ ਲੈਣਾ ਸੀਗਾ ਮੈਂ ਕੁਛ ਕਿਚਨ ਵਾਸਤੇ ਸਮਾਨ ਲੈਣਾ ਸੀਗਾ। ਕਾਫੀ ਕਈ ਹੈ ਨਾ ਛੋਟੀ ਛੋਟੀਆਂ ਚੀਜ਼ਾਂ ਜਿਹੀਆਂ ਸੀਗੀਆਂ ਜਿਹੜੀਆਂ ਫਿਰ ਮੈਨੂੰ ਜਦ ਵਰਤਣੀਆਂ ਹੁੰਦੀਆਂ ਨੇ ਜਦ ਹੁੰਦਾ ਵੀ ਆਹ ਹੈ ਨਹੀਂ, ਆਹ ਹੈ ਨਹੀਂ, ਅਤੇ ਜਦ ਉੱਦਾਂ ਭੁੱਲ ਜਾਂਦੇ ਹਾਂ। ਅਤੇ ਪਰ ਸੰਦੀਪ ਨੇ ਇਹ ਕਹਿਤਾ ਸੀ, ਕਹਿੰਦੇ ਵੀ ਜ਼ਿਆਦਾ ਸਮਾਨ ਵੀ ਨਾ ਲਈ। ਅੱਜ ਅਸੀਂ ਬਾਈਕ 'ਤੇ ਆਏ ਸੀਗੇ ਜੀ, ਗੱਡੀ ਨਹੀਂ ਲੈ ਕੇ ਗਏ ਸੀ। ਅਤੇ ਫਿਰ ਕਹਿੰਦੇ ਚੱਕਣਾ ਔਖਾ ਹੋ ਜੂ, ਕਿਉਂਕਿ ਆਪਾਂ ਕੰਟੇਨਰ ਵਗੈਰਾ ਲੈ ਲੈਂਦੇ ਹਾਂ ਜਾਂ ਕੱਪ ਪਿਆਲੀਏ, ਚੀਨੀ ਦਾ ਸਮਾਨ ਹੈ ਨਾ। ਮੈਂ ਇੱਥੇ ਇੱਕ ਤਾਂ ਆਹ ਚਾਹ ਪੂਣੀਆਂ ਲੈ ਲਈਆਂ ਸੀ, ਇਹ ਤੀਹ ਰੁਪਏ ਦੀਆਂ ਸੀਗੀਆਂ ਤਿੰਨ। ਇੱਕ ਆਹ ਆਲੂ ਲੈ ਲਿਆ ਸੀ, ਆਲੂ ਉਹ ਕਰਨ ਵਾਸਤੇ ਜਿਵੇਂ ਹੁੰਦਾ ਕਰੈਸਰ ਜਿਹਾ। ਅਤੇ ਆਹ ਦੋ ਤਿੰਨ ਚੀਜ਼ਾਂ ਲੈ ਲਈਆਂ ਸੀਗੀਆਂ। ਇੱਕ ਉਹ ਲੈ ਲਿਆ ਸੀਗਾ ਮਤਲਬ ਜਿਹੜਾ ਹੁੰਦਾ ਸਬਜ਼ੀ ਬਣਾਉਣ ਵਾਸਤੇ। ਅਤੇ ਛੋਟਾ ਛੋਟਾ ਸਮਾਨ ਕਹਿੰਦੇ ਲੈ ਲਈ, ਕਿਉਂਕਿ ਅੱਜ ਅਸੀਂ ਗਏ ਸੀ ਮੋਟਰਸਾਈਕਲ 'ਤੇ। ਕਹਿੰਦੇ ਫਿਰ ਸਮਾਨ ਜਿਹੜਾ ਹੁੰਦਾ ਚੱਕਣਾ ਔਖਾ ਹੋ ਜੂ, ਕਿਉਂਕਿ ਸਾਨੂੰ ਅਸੀਂ ਗੱਡੀ ਤਾਂ ਨਹੀਂ ਲੈ ਕੇ ਗਏ, ਬਾਜ਼ਾਰ 'ਚ ਕੰਮ ਸੀਗਾ। ਫਿਰ ਬਾਜ਼ਾਰ 'ਚ ਇਹ ਹੁੰਦਾ ਗੱਡੀ ਥੋੜ੍ਹੀ ਜਿਹੀ ਬਾਹਰ ਰੁਕ ਜਾਂਦੀ ਹੈ ਵੀ ਫਿਰ ਤੁਰਨਾ ਪੈਂਦਾ ਹੈ ਨਾ, ਗਰਮੀ ਸੀਗੀ। ਅਤੇ ਅਸੀਂ ਕਿਹਾ ਵੀ ਜ਼ਿਆਦਾ ਸਮਾਨ ਸਮੂਨ ਤਾਂ ਆਪਾਂ ਲੈਣਾ ਨਹੀਂ ਹੈਗਾ, ਕਿਉਂਕਿ ਮੋਟਰਸਾਈਕਲ 'ਤੇ ਆਸਾਨ ਰਹਿੰਦਾ, ਆਪਾਂ ਬਾਜ਼ਾਰ ਦੇ ਵਿੱਚ ਜਾ ਸਕਦੇ ਹਾਂ ਹੈ ਨਾ। ਫਿਰ ਤੁਰਨ ਦੀ ਪ੍ਰੋਬਲਮ ਆ ਜਾਂਦੀ ਹੈ ਜੀ ਜਦੋਂ ਗੱਡੀ ਬਾਹਰ ਖੜ੍ਹੀ ਹੁੰਦੀ। ਜੇ ਤਾਂ ਜ਼ਿਆਦਾ ਸਮਾਨ ਲੈਣਾ ਹੋਵੇ ਫਿਰ ਤਾਂ ਹੁੰਦਾ ਹੈ ਨਾ, ਸਮਾਨ ਤਾਂ ਇੰਨਾ ਲੈਣਾ ਨਹੀਂ ਸੀ। ਪਰ ਇੱਥੇ ਇਹਨਾਂ ਨੇ ਮੈਨੂੰ ਮਨਾ ਕਰਤਾ ਸੀ, ਕਹਿੰਦੇ ਦੇਖ ਦੇਖ ਕੇ ਹੁਣ ਵੀ ਆਹ ਕੰਟੇਨਰ ਵਗੈਰਾ ਅੱਜ ਨਾ ਲਈ, ਅੱਜ ਜ਼ਰੂਰੀ ਸਮਾਨ ਆ ਜਿਹੜਾ ਉਹੀ ਲੈ ਲਈ, ਅਤੇ ਫਿਰ ਚੱਕਣਾ ਔਖਾ ਹੋ ਜੂ। ਜਿਸ ਦਿਨ ਕਿਸੇ ਦਿਨ ਆਪਾਂ ਗੱਡੀ 'ਚ ਆਵਾਂਗੇ ਅਤੇ ਸਪੈਸ਼ਲ ਫਿਰ ਸ਼ੋਪਿੰਗ ਕਰ ਲਈ, ਕਿਉਂਕਿ ਆਪਾਂ ਨੂੰ ਦੇਖ ਕੇ ਉੱਥੇ ਯਾਦ ਆ ਜਾਂਦਾ ਵੀ ਮੇਰੇ ਕੋਲ ਆਹ ਚੀਜ਼ ਰਸੋਈ 'ਚ ਘੱਟ ਆ, ਆਹ ਘੱਟ ਆ ਹੈ ਨਾ, ਮੈਂ ਆਹ ਲੈ ਲਾਂ। ਆਹ ਦੇਖੋ ਜੀ, ਆਹ ਜਾਲੀਆਂ ਵਗੈਰਾ ਬਹੁਤ ਸੋਹਣੀਆਂ ਪਈਆਂ ਸੀ। ਇੱਥੇ ਸਾਨੂੰ ਆਹ ਕੁੜੀਆਂ ਮਿਲ ਗਈਆਂ ਸੀਗੀਆਂ ਅਤੇ ਇਹ ਜਸਨੀਤ ਨੂੰ ਬਹੁਤ ਪਿਆਰ ਕਰਦੀ ਸੀ। ਇਹ ਵੀ ਸਾਡੇ ਨਾਲ ਨਾਲ ਹੀ ਸ਼ੋਪਿੰਗ ਕਰਦੀ ਸੀਗੀ ਹੈ ਨਾ। ਇਹ ਵੀ ਹੁਣ ਉੱਪਰ ਆਈ ਸੀ ਅਤੇ ਇਹ ਜਸਨੀਤ ਨੂੰ ਚੱਕ ਲੈਂਦੀ ਸੀਗੀ ਵਿੱਚ ਦੀ, ਉਹਨਾਂ ਦੇ ਕੋਲੇ ਜਾਂਦੀ ਵੀ ਸੀ, ਫਿਰ ਕਹਿੰਦੀ ਸੀ ਮੈਨੂੰ ਛੱਡ ਦਿਓ ਵੀ ਮੈਂ ਤਾਂ ਚੀਜ਼ਾਂ ਦੇਖ ਲਾਂ। ਇੱਧਰ ਟੋਵਲਸ ਵਗੈਰਾ ਦੀ ਬਹੁਤ ਸੋਹਣੀ ਵਰਾਇਟੀ ਸੀ, ਬੈੱਡ ਸ਼ੀਟਸ ਦੀ ਹੈ ਨਾ। ਅਤੇ ਬੱਚੇ ਵੀ ਜਿਹੜੇ ਜਿਨ੍ਹਾਂ ਨੇ ਫੋਰਨ ਵਗੈਰਾ ਜਾਣਾ ਸੀਗਾ ਸ਼ੋਪਿੰਗ ਕਰਦੇ ਸੀ ਜੀ, ਫੈਮਲੀਜ਼ ਵੀ ਸ਼ੋਪਿੰਗ ਕਰ ਰਹੀ ਸੀ, ਕਿਉਂਕਿ ਸਾਰਾ ਸਮਾਨ ਵੈਸੇ ਜੈਨੂਅਨ ਪ੍ਰਾਈਸ 'ਤੇ ਸੀਗਾ, ਠੀਕ ਸੀ ਜੀ। ਕੁਆਲਿਟੀ ਦੇ ਅਕੋਰਡਿੰਗ ਸਮਾਨ ਬਹੁਤ ਵਧੀਆ ਸੀਗਾ, ਬਹੁਤ ਫਾਈਨ ਸੀਗਾ। ਅਤੇ ਬੱਚੇ ਵਗੈਰਾ ਵੀ ਵਧੀਆ ਸ਼ੋਪਿੰਗ ਕਰੀ ਜਾਂਦੇ ਸੀਗੇ। ਅਤੇ ਆਹ ਸਾਰਾ ਸਮਾਨ ਸਾਰਾ ਟੋਟਲੀ ਮਤਲਬ ਘਰ 'ਚ ਵਰਤਣ ਵਾਲੀ ਉਹ ਕਿਹੜੀ ਚੀਜ਼ ਹੈ ਜਿਹੜੀ ਹੈ ਨਹੀਂ ਸੀਗੀ ਹੈ ਨਾ, ਹਰ ਇੱਕ ਚੀਜ਼ ਹੁੰਦੀ ਹੈ ਇੱਥੇ। ਅਤੇ ਆਹ ਸਾਰਾ ਵਾਸ਼ਰੂਮ ਦਾ ਸਮਾਨ ਸੀਗਾ ਹੈ ਨਾ। ਅਤੇ ਬਾਕੀ ਯਾਦ ਆ ਜਾਂਦਾ ਦੇਖ ਕੇ।
ਜ਼ਿਆਦਾ ਸਮਾਨ ਨਹੀਂ ਲੈ ਕੇ ਅੱਜ ਮੋਟਰਸਾਈਕਲ ਤੇ ਆਏ ਸੀ।
ਅਸੀਂ ਟੋਵਲ ਵਗੈਰਾ ਜਿਹੜੇ ਲੈਣੇ ਸੀ, ਵੈਸੇ ਅੱਜ ਇਹੋ ਜਿਹਾ ਛੋਟਾ ਮੋਟਾ ਜਿਹਾ ਹੀ ਸਮਾਨ ਲਿਆ ਸੀਗਾ ਅਤੇ ਉਹ ਲੈ ਲਿਆ ਸੀਗਾ ਇੱਥੋਂ।
ਜਸਨੀਤ ਨੇ ਫਿਰ ਕਰ ਲਈ ਸ਼ਰਟ, ਫਿਰ ਔਖਾ ਹੋ ਜੂ ਲਿਆ ਕੇ ਵੀ ਇੱਥੋਂ ਹੀ ਸ਼ਾਪਿੰਗ ਕਰਕੇ ਜਾਂਦੀ ਹੁੰਦੀ ਆ ਤੇ ਵਧੀਆ ਲੱਗ ਜਾਂਦਾ ਮੈਨੂੰ ਸਾਰਾ ਵੈਸੇ ਰੇਟ ਦੇ ਅਕੋਰਡਿੰਗ ਵੀ ਹੁੰਦਾ ਵੀ ਹਨਾ ਸਮਾਨ ਵਧੀਆ ਹੁੰਦਾ ਵਰਤਣ ਵਾਲਾ, ਜਿਹੜਾ ਜਿਹੜਾ ਲੋੜ ਹੁੰਦਾ
ਅਤੇ ਫਿਰ ਸਾਨੂੰ ਇਹ ਵੀ ਸੀਗਾ ਵੀ ਜਾਣ ਦਾ ਵੀ ਹੈਗਾ ਸੀ ਹੈ ਨਾ, ਕਿਉਂਕਿ ਜ਼ਿਆਦਾ ਬਸ ਮੈਨੂੰ ਇਹ ਸੀ ਵੀ ਨਾਲ ਦੀ ਨਾਲ ਮੈਂ ਥੋੜ੍ਹੀ ਜਿਹੀ ਤੁਹਾਡੀ ਨਿਗਾਹ ਵੀ ਮਰਵਾ ਦਾਂ ਹੈ ਨਾ ਸਾਰੀਆਂ ਚੀਜ਼ਾਂ 'ਤੇ। ਅਤੇ ਬਾਕੀ ਆਹ ਥੋ ਆਹ ਸਮਾਨ ਲੈ ਲਿਆ ਸੀ ਜੀ ਅਸੀਂ, ਕੱਪੜੇ ਵਗੈਰਾ ਲੈ ਲਏ ਸੀਗੇ ਨੀਚੇ ਤੋਂ।
ਕਿਉਂਕਿ ਅੱਜ ਗੱਡੀ ਨਹੀਂ ਲੈ ਕੇ ਸ਼ਾਪਿੰਗ ਕਰਦੇ ਆ ਦੇਖੀਏ ਫੁੱਲ ਆਪਾਂ ਦੇਖਦੇ ਨਹੀਂ, ਕਿਉਂਕਿ ਆਪਾਂ ਕੀ ਕਰਨ ਜਾਣਾ ਹਨਾ, ਜੈਂਟਸ ਵਾਲੇ ਫੁੱਲ ਦਾ ਵੀ ਕੀ ਉਹ ਕਰਨਾ ਹੈਗਾ।
ਅਤੇ ਜਿਹੜੇ ਡਿਸਕਾਊਂਟ 'ਤੇ ਡਿਸਕਾਊਂਟ ਵਾਲੇ ਵੀ ਵਧੀਆ ਸੀ, ਜਿਵੇਂ ਇੱਕ ਨਾਲ ਇੱਕ ਫਰੀ ਵਾਲਾ ਵੀ ਵਧੀਆ ਸੀਗਾ ਹੈ ਨਾ। ਕਲੋਥ ਵਗੈਰਾ ਬਹੁਤ ਸੋਹਣੇ ਸੀ, ਟੀ ਸ਼ਰਟਸ।
ਲਿਫਟ ਰਾਹੀਂ ਚੱਲੀਏ
ਮੈਂ ਪਹਿਲਾਂ ਤੋਂ ਜਦ ਤੋਂ ਰਵਨੀਤ ਛੋਟੀ ਆ ਹੈ ਨਾ, ਜਦ ਤੋਂ ਵੀ ਮੈਂ ਸ਼ੋਪਿੰਗ ਇੱਥੋਂ ਕਰਕੇ ਜਾਂਦੀ ਹਾਂ ਜੀ।
ਜਾਇਓ
ਅਤੇ ਵਧੀਆ ਹੁੰਦੇ ਨੇ ਹੈ ਨਾ ਕਲੋਥ ਬੱਚਿਆਂ ਦੇ ਵੀ ਬਹੁਤ ਵਧੀਆ ਹੈ ਨਾ।
ਕੋਈ ਨਾ।
ਫਿਰ ਆਹ ਦੇਖਿਓ, ਆਹ ਕਿੰਨੇ ਸੋਹਣੇ ਪੋਟ ਜੇ ਨੇ ਹੈ ਨਾ, ਪੋਟ ਜੇ ਛੋਟੇ ਛੋਟੇ ਇੰਨੇ ਪਿਆਰੇ ਲੱਗੇ ਮੈਨੂੰ ਤਾਂ ਆਹ।
ਅਤੇ ਪਰ ਅੱਜ ਮੈਨੂੰ ਸੰਦੀਪ ਨੇ ਮਨਾ ਕਰਿਆ, ਕਹਿੰਦੇ ਆਲਤੂ ਫਾਲਤੂ ਕੁਛ ਨਹੀਂ ਲੈਣਾ ਹੈਗਾ, ਫਿਰ ਸਮਾਨ ਚੱਕਣਾ ਪਤਾ ਕਿੰਨਾ ਮੁਸ਼ਕਲ ਹੋ ਜਾਂਦਾ ਹੁੰਦਾ ਹੈ ਨਾ, ਵੀ ਉਹ ਚੀਜ਼ ਲੈ ਲਓ ਜਿਹਦੀ ਜ਼ਰੂਰਤ ਆ ਹੈਗੀ ਆ, ਉਹ ਵੀ ਜ਼ਿਆਦਾ ਵੱਡੀ ਨਹੀਂ, ਛੋਟੀ ਛੋਟੀ ਹੈ ਨਾ। ਫਿਰ ਇਹ ਮੈਨੂੰ ਵੀ ਪਤਾ ਸੀ ਵੀ ਫਿਰ ਦਿੱਕਤ ਆਊਗੀ ਹੈ ਨਾ ਚੀਜ਼ ਉਠਾਉਣ ਦੀ, ਲੈ ਕੇ ਜਾਣ ਦੀ ਹੈ ਨਾ, ਅਤੇ ਵੀ ਬਹੁਤ ਦਿੱਕਤ ਹੋ ਜਾਂਦੀ ਆ। ਅਤੇ ਇੱਕ ਆਹ ਫਰਾਈ ਪੈਨ, ਆਹ ਫਰਾਈ ਪੈਨ ਦੀ ਮੈਨੂੰ ਜ਼ਰੂਰਤ ਹੈਗੀ ਆ ਹੈ ਨਾ। ਅਤੇ ਇਹ ਇੱਕ ਤਾਂ ਇਹ ਵੱਡੇ 'ਚ ਸੀਗੇ, ਆਹ ਸੈੱਟ ਸੀਗਾ, ਉਹਦੇ ਵਿੱਚ ਛੋਟੇ ਵੀ ਸੀਗੇ ਹੈ ਨਾ, ਵੱਡੇ ਵੀ ਸੀ। ਜਿਹੜੇ ਇਹਦਾ ਉੱਪਰ ਵਾਲਾ ਲਿਡ ਸੀ ਉਹ ਵੀ ਵਧੀਆ ਹੈਵੀ ਸੀਗਾ ਅਤੇ ਕੁੱਕਰ ਦੀ ਤਰ੍ਹਾਂ ਸਾਰਾ ਵਧੀਆ ਹੈ ਨਾ। ਮੈਂ ਕਿਹਾ ਵੀ ਆਹ ਲੈਣੇ ਸੀਗੇ ਅਤੇ ਸੰਦੀਪ ਕਹਿੰਦੇ ਛੱਡ, ਹਜੇ ਇਹਨਾਂ ਬਿਨਾਂ ਸਰਦਾ ਹੈ ਨਾ, ਫੇਰ ਲੈ ਲਈ ਤੂੰ। ਅਤੇ ਇਹ ਮੈਨੂੰ ਵਧੀਆ ਲੱਗੇ ਸੀ। ਛੋਟੇ ਛੋਟੇ ਕੁੱਕਰ ਸੀਗੇ ਹੈ ਨਾ, ਛੋਟੇ ਛੋਟੇ, ਜਿਵੇਂ ਆਪਾਂ ਥੋੜ੍ਹਾ ਥੋੜ੍ਹੀ ਜਿਹੀ ਸਬਜ਼ੀ ਕਈ ਵਾਰ ਬਣਾਉਣੀ ਹੁੰਦੀ ਆ ਨਾ, ਕਿਉਂਕਿ ਕੁੱਕਰ ਆਲਰੇਡੀ ਮੇਰੇ ਕੋਲ ਪਹਿਲਾਂ ਤਿੰਨ ਕੁੱਕਰ ਹੈਗੇ ਨੇ ਘਰ ਦੇ ਵਿੱਚ, ਇੱਕ ਸਟੀਲ ਦਾ ਲੈ ਲਿਆ ਸੀ, ਦੋ ਦੂਸਰੇ ਹੈਗੇ ਨੇ। ਚਲੋ ਐਨੇ ਕੁੱਕਰ ਤਾਂ ਕੀ ਕਰਨੇ ਨੇ ਹੈ ਨਾ, ਫਿਰ ਜ਼ਿਆਦਾ ਭਾਂਡੇ ਸੰਭਾਲਣੇ ਵੀ ਬਹੁਤ ਮੁਸ਼ਕਲ ਹੋ ਜਾਂਦੇ ਨੇ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਅਤੇ ਇੱਥੋਂ ਆਹ ਆਹ ਸਮਾਨ ਹੀ ਲੈ ਲਿਆ ਸੀਗਾ, ਬਸ ਰਸੋਈ ਦਾ ਜਿਹੜਾ ਛੋਟਾ ਛੋਟਾ ਸਮਾਨ ਸੀਗਾ ਉਹ ਲੈ ਲਿਆ ਸੀਗਾ। ਅਤੇ ਨੀਚੇ ਤੋਂ ਜਸਨੀਤ ਦੇ ਟੋਆਏ ਲੈ ਲਏ ਸੀ, ਜਸਨੀਤ ਦੇ ਕੱਪੜੇ ਲੈ ਲਏ ਸੀਗੇ ਹੈ ਨਾ, ਰਵਨੀਤ ਦੀਆਂ ਟੀ ਸ਼ਰਟਸ ਵਗੈਰਾ ਲੈ ਲਈਆਂ ਸੀ, ਮੈਂ ਆਪਣਾ ਨਾਈਟ ਸੂਟ ਲੈ ਲਿਆ ਸੀ ਹੈ ਨਾ। ਇਸ ਤਰ੍ਹਾਂ ਦੇ ਜਿਹੜੇ ਹੈਗੇ ਸੀਗੇ ਕੱਪੜੇ ਲੈ ਲਏ ਸੀਗੇ, ਕਿਉਂਕਿ ਰੇਟ ਠੀਕ ਸੀਗੇ ਹੈ ਨਾ, ਕੁਛ ਡਿਸਕਾਊਂਟ ਵਗੈਰਾ ਵੀ ਵਧੀਆ ਲੱਗਿਆ ਹੋਇਆ ਸੀਗਾ ਅੱਜ। ਅਤੇ ਫਿਰ ਅਸੀਂ ਆ ਗਏ ਸੀਗੇ ਜੀ ਜੈਂਟਸ ਵਾਲੇ ਪੋਰਸ਼ਨ 'ਚ। ਅਤੇ ਇੱਥੋਂ ਸੰਦੀਪ ਨੇ ਆਪਣੇ ਵਾਸਤੇ ਪੈਂਟ ਲੈਣੀ ਸੀਗੀ ਅਤੇ ਬਾਕੀ ਉਹਨਾਂ ਨੇ ਟੀ ਸ਼ਰਟਸ ਵਗੈਰਾ ਲੈਣੀਆਂ ਸੀਗੀਆਂ ਹੈ ਨਾ। ਅਤੇ ਪਰ ਸੰਦੀਪ ਨੇ ਕੁਛ ਵੀ ਨਹੀਂ ਲਿਆ ਹੈਗਾ। ਕੁਛ ਤਾਂ ਉਹਨਾਂ ਦੇ ਫੋਨ ਜ਼ਿਆਦਾ ਆਈ ਜਾਂਦੇ ਸੀ, ਉਹ ਫੋਨ ਸੁਣਦੇ ਰਹੇ ਅਤੇ ਆਪਣਾ ਫੋਨ ਸੁਣੀ ਗਏ। ਫਿਰ ਉਹ ਕਹਿੰਦੇ ਪੈਂਟ ਦਾ ਪਹਿਲਾਂ ਦੇਖਦੇ ਸੀ, ਜੀਨ ਲੈਣੀ ਸੀਗੀ ਜੀ, ਜੀਨ ਦੇਖਦੇ ਦੇਖਦੇ ਫਿਰ ਕਹਿੰਦੇ ਮੈਨੂੰ ਟਰਾਈ ਵਗੈਰਾ ਕਰਨਾ ਪਊ, ਮੇਰਾ ਮਨ ਨਹੀਂ ਹੈਗਾ ਅੱਜ ਅਤੇ ਵੀ ਮੈਂ ਨਹੀਂ ਲੈਂਦਾ ਹੈਗਾ, ਬਸ ਜਸਟ ਦੇਖ ਦੇਖ ਲਿਆ ਅਤੇ ਲਿਆ। ਅੱਜ ਕੁਛ ਵੀ ਨਹੀਂ ਸੀਗਾ ਅਤੇ ਮੈਂ ਲੈ ਲਏ ਸੀਗੇ ਜੀ। ਮੈਨੂੰ ਇੱਥੇ ਸਲੀਪਰਾਂ ਦੀ ਵਰਾਇਟੀ ਵਧੀਆ ਲੱਗੀ ਅਤੇ ਆਹ ਸਲੀਪਰਸ ਮੈਨੂੰ ਬਹੁਤ ਸੋਹਣੇ ਲੱਗੇ ਹੈ ਨਾ। ਮੈਂ ਪੈਰ 'ਚ ਵੀ ਪਾ ਕੇ ਦੇਖੀ, ਜਦ ਪਾ ਕੇ ਦੇਖੇ ਹੈ ਨਾ, ਕੰਫਰਟੇਬਲ ਸੀਗੇ, ਬਹੁਤ ਬਹੁਤ ਵਧੀਆ ਸੀਗੇ। ਅਤੇ ਸਾਰੇ ਇਹ ਹੈਗੇ ਸੀ ਇੱਕ ਸੌ ਨੜਿਨਵੇਂ ਦੇ ਅਤੇ ਕੰਫਰਟੇਬਲ ਬਹੁਤ ਜ਼ਿਆਦਾ ਸੀਗੇ। ਅਤੇ ਫਿਰ ਮੈਂ ਕਿਹਾ ਚਲੋ ਲੈ ਲੈਂਦੇ ਹਾਂ ਹੈ ਨਾ, ਘਰ ਤਾਂ ਕੰਮ ਆ ਹੀ ਜਾਂਦੇ ਨੇ ਹੈ ਨਾ। ਕਈ ਵਾਰ ਕੋਈ ਰਿਸ਼ਤੇਦਾਰ ਆ ਜਾਂਦਾ, ਜਦ ਵੀ ਆਪਾਂ ਨੂੰ ਚੱਪਲਸ ਵਗੈਰਾ ਦੇਣੀਆਂ ਪੈਂਦੀਆਂ ਨੇ ਵੀਅਰ ਕਰਨ ਵਾਸਤੇ, ਅਤੇ ਵੈਸੇ ਆਪ ਵੀ ਕਦੇ ਵੀਅਰ ਕਰੇ ਜਾਂਦੇ ਨੇ ਹੈ ਨਾ। ਅਤੇ ਰਵਨੀਤ ਦੇ ਵੀ ਸਾਡਾ ਮਤਲਬ ਨਾਪ ਸੇਮ ਵਾਂਗੂ ਹੀ ਆ, ਰਵਨੀਤ ਦੇ ਥੋੜ੍ਹਾ ਛੋਟਾ ਆਉਂਦਾ ਮੇਰੇ ਨਾਲੋਂ, ਵੈਸੇ ਅਸੀਂ ਯੂਜ਼ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਜਿਹਨੂੰ ਲੋੜ ਹੋਈ ਵਰਤੇ ਜਾਣਗੇ। ਅਤੇ ਮੈਂ ਇੱਕ ਸਲੀਪਰਸ ਲੈ ਲਏ ਸੀ। ਉਸ ਤੋਂ ਬਾਅਦ ਜੀ ਅਸੀਂ ਆ ਗਏ ਸੀਗੇ ਬਿੱਲ ਕਰਾਉਣ ਹੈ ਨਾ, ਅਤੇ ਬਿੱਲ ਵਾਲੀ ਲਾਈਨ ਦੇ ਵਿੱਚ ਆਪਾਂ ਲੱਗ ਗਏ ਸੀਗੇ ਜੀ। ਇੱਥੇ ਹੈ ਨਾ ਕਾਫੀ ਜ਼ਿਆਦਾ ਜਿਹੜਾ ਰਸ਼ ਸੀਗਾ ਹੋਇਆ ਪਿਆ ਸੀਗਾ, ਕਾਫੀ ਲੋਕ ਸੀਗੇ, ਕਿਉਂਕਿ ਮੈਨੂੰ ਲੱਗਦਾ ਤਕਰੀਬਨ ਡੇਢ ਦੋ ਦਾ ਟਾਈਮ ਹੋ ਹੈ ਨਾ, ਸਾਰੇ ਜਿਹੜੇ ਸ਼ਾਪਿੰਗ ਵਾਲੇ ਆਏ ਹੁੰਦੇ ਨੇ ਹੈ ਨਾ, ਹੋਈ ਹੋ ਗਈ ਹੋ ਤਕਰੀਬਨ। ਸਾਡੇ ਨਾਲ ਜਿਹੜੇ ਲੱਗੇ ਸੀਗੇ ਸ਼ਾਪਿੰਗ ਕਰਾਉਣ, ਕਾਫੀ ਲੋਕ ਖੜ੍ਹੇ ਸੀ ਅੱਗੇ ਲਾਈਨ ਦੇ ਵਿੱਚ ਹੈ ਨਾ। ਇੱਥੇ ਅਸੀਂ ਵੇਟ ਕਰਦੇ ਸੀਗੇ ਆਪਣੀ ਵੀ ਬਿੱਲ ਕਰਵਾਈਏ ਅਤੇ ਚੱਲੀਏ ਜੀ। ਚਲੋ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।